ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ, ਜਿਸ ਦਾ ਵਿਸ਼ਾ ਹੈ ਜੀ ਅਨੰਦਪੁਰ ਸਾਹਿਬ ਦਾ ਮਤਾ, ਜੋ PTET 2, Punjab Police, Cooperative Bank Clerk, master cadre ਤੇ ਹੋਰ ਆਲ ਗਵਰਨਮੈਂਟ ਐਗਜ਼ਾਮ ਜੋ ਕਿ ਨੌਕਰੀ ਨਾਲ ਸੰਬੰਧਿਤ ਨੇ, ਉਸ ਵਿੱਚ ਪੁੱਛੇ ਜਾਂਦੇ ਪ੍ਰਸ਼ਨ ਹਨ। 1966 ਈਸਵੀ ਵਿੱਚ ਪੰਜਾਬ ਨਵ ਨਿਰਮਾਣ ਐਕਟ ਦੇ ਅਮਲ ਅਧੀਨ ਪੰਜਾਬ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ। ਨਤੀਜੇ ਵਜੋਂ ਦੋ ਨਵੇਂ ਪ੍ਰਾਂਤ ਹਰਿਆਣਾ ਤੇ ਹਿਮਾਚਲ ਹੋਂਦ ਵਿੱਚ ਆਏ। 1 ਨਵੰਬਰ 1966 ਪੰਜਾਬੀ ਸੂਬਾ, ਪੰਜਾਬ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ, ਪੰਜਾਬ, ਹਰਿਆਣਾ ਤੇ ਹਿਮਾਚਲ। ਪੰਜਾਬੀ ਸੂਬਾ ਲਹਿਰ ਮੱਧਮ ਪੈ ਗਈ, ਪਰ ਕੁਝ ਮੁੱਦੇ ਅਜੇ ਵੀ ਉਲਝੇ ਰਹਿ ਗਏ ਸਨ। ਜਦੋਂ ਪੰਜਾਬੀ ਸੂਬਾ ਬਣਿਆ ਤਾਂ ਪੰਜਾਬੀ ਸੂਬਾ ਲਹਿਰ ਮੱਧਮ ਪੈ ਗਈ, ਲੇਕਿਨ ਕੁਝ ਮੁੱਦੇ ਸਨ ਜੋ ਹਜੇ ਉਲਝੇ ਸਨ, ਜਿਵੇਂ ਚੰਡੀਗੜ੍ਹ ਕੇਂਦਰ ਸ਼ਾਸਿਤ ਪ੍ਰਦੇਸ਼ ਰਹਿਣ ਦੇ ਨਾਲ ਨਾਲ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਰਿਹਾ। ਇੱਕ ਮੁੱਦਾ ਸੀ ਕਿ ਚੰਡੀਗੜ੍ਹ ਕੇਂਦਰ ਸ਼ਾਸਿਤ ਪ੍ਰਦੇਸ਼ ਤਾਂ ਸੀ, ਲੇਕਿਨ ਪੰਜਾਬ ਤੇ ਹਰਿਆਣਾ ਦੀ ਇਸ ਨੂੰ ਸਾਂਝੀ ਜੋ ਹੈ ਰਾਜਧਾਨੀ ਬਣਾ ਦਿੱਤਾ ਗਿਆ। ਇਹ ਬੜਾ ਹੀ ਗੰਭੀਰ ਮੁੱਦਾ ਸੀ। ਪੰਜਾਬ ਨਾਲ ਲੱਗਦੇ ਪੰਜਾਬੀ ਬੋਲਦੇ ਖੇਤਰ ਹਾਲੇ ਵੀ ਹਰਿਆਣਾ ਤੇ ਹਿਮਾਚਲ ਦਾ ਭਾਗ ਰਹੇ। ਨਦੀਆਂ ਵਿਚਲੇ ਪਾਣੀ ਦੀ ਵੰਡ ਅਜੇ ਵੀ ਕੇਂਦਰ ਸਰਕਾਰ ਦੇ ਕੰਟਰੋਲ ਹੇਠ ਰਹੀ। ਪੰਜਾਬ ਦੀਆਂ ਨਦੀਆਂ ਦਾ ਪਾਣੀ, ਦਰਿਆਵਾਂ ਦਾ ਪਾਣੀ, ਇਸ ਦੀ ਵੰਡ ਦਾ ਮਸਲਾ ਹੱਲੇ ਵੀ ਕੇਂਦਰ ਸਰਕਾਰ ਦੇ ਕੋਲ ਹੀ ਸੀ। ਸੋ ਇਹ ਪੰਜਾਬ ਦੇ ਪੱਖ ਦੇ ਮਸਲੇ ਸਨ, ਉਸ ਸਮੇਂ ਦੇ ਮੁੱਖ ਮੁੱਦੇ ਸਨ, ਜਿਹੜੇ ਕਿ ਸੁਲਝਾਏ ਨਹੀਂ ਗਏ ਜਾਂ ਹੱਲੇ ਵੀ ਉਵੇਂ ਦੇ ਉਵੇਂ ਸਨ। ਅਗਲਾ ਮੁੱਦਾ ਪੰਜਾਬ ਦਾ, ਇਸੇ ਕਾਰਨ ਸ਼੍ਰੋਮਣੀ ਅਕਾਲੀ ਦਲ ਨੇ 12 ਮੈਂਬਰੀ ਕਮੇਟੀ ਦਾ ਗਠਨ ਕੀਤਾ। ਕਮੇਟੀ ਦਾ ਮੰਤਵ ਸਥਿਤੀ ਦਾ ਸਹੀ ਸਰਵੇਖਣ ਤੇ ਮਤੇ ਲਈ ਮੂਲ ਰੂਪ ਵਿੱਚ ਰੂਪਰੇਖਾ ਤਿਆਰ ਕਰਨਾ ਸੀ। ਕਮੇਟੀ ਨੇ ਇੱਕ ਵਿਸਤ੍ਰਿਤ ਮੰਗ ਅਕਤੂਬਰ 16-17, 1973 ਨੂੰ ਪੇਸ਼ ਕੀਤੀ, ਜਿਸ ਨੂੰ 1973 ਦੇ ਅਨੰਦਪੁਰ ਮਤੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਸੋ ਸ਼੍ਰੋਮਣੀ ਕਮੇਟੀ ਨੇ 12 ਮੈਂਬਰੀ ਜੋ ਹੈ ਕਮੇਟੀ ਬਣਾਈ ਸ਼੍ਰੋਮਣੀ ਅਕਾਲੀ ਦਲ ਨੇ। ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਰੂਪਰੇਖਾ ਤਿਆਰ ਕੀਤੀ, ਜੋ 16-17 ਅਕਤੂਬਰ 1973 ਨੂੰ ਪੇਸ਼ ਕੀਤੀ ਗਈ।
ਇਸ ਮਤੇ 'ਚ, ਅਨੰਦਪੁਰ ਸਾਹਿਬ ਮਤੇ ਵਿੱਚ ਕੁਝ ਮੰਗਾਂ ਰੱਖੀਆਂ। ਕੁਝ ਮੰਗਾਂ ਹੇਠ ਲਿਖੇ ਅਨੁਸਾਰ ਹਨ। ਕਿਹੜੀਆਂ ਕਿਹੜੀਆਂ ਮੰਗਾਂ ਰੱਖੀਆਂ ਗਈਆਂ ਜੀ ਇਸ ਅਨੰਦਪੁਰ ਸਾਹਿਬ ਦੇ ਮਤੇ 'ਚ? ਪੰਜਾਬੀ ਬੋਲਦੇ ਤੇ ਪੰਜਾਬ ਦੀਆਂ ਸੀਮਾਵਾਂ ਨਾਲ ਲੱਗਦੇ ਇਲਾਕੇ ਨੂੰ ਪੰਜਾਬ ਵਿੱਚ ਸ਼ਾਮਲ ਕੀਤਾ ਜਾਏ। ਜਿੰਨੇ ਵੀ ਇਲਾਕੇ ਸਨ ਜਿੱਥੇ ਪੰਜਾਬੀ ਬੋਲੀ ਜਾਂਦੀ ਸੀ ਜਾਂ ਪੰਜਾਬ ਦੀਆਂ ਸੀਮਾਵਾਂ ਨਾਲ ਲੱਗਦੇ ਸਨ, ਉਹ ਕਹਿੰਦੇ ਕਿ ਪੰਜਾਬ 'ਚ ਸ਼ਾਮਲ ਕੀਤੇ ਜਾਣ। ਇਹ ਅਨੰਦਪੁਰ ਮਤੇ ਦੀ ਪਹਿਲੀ ਸ਼ਰਤ ਸੀ। ਅਗਲੀ ਸ਼ਰਤ, ਸ਼ਰਤ ਨੰਬਰ 2, ਅਨੰਦਪੁਰ ਸਾਹਿਬ ਦਾ ਮਤਾ ਸੰਵਿਧਾਨ ਤਹਿਤ ਪ੍ਰਾਂਤਾਂ ਨੂੰ ਕੇਂਦਰ ਸਰਕਾਰ ਤੋਂ ਮੁਕਤ ਕਰਨਾ ਤੇ ਕੇਂਦਰ ਸਰਕਾਰ ਦਾ ਕੰਟਰੋਲ ਫੌਜਦਾਰੀ, ਵਿਦੇਸ਼ੀ ਮੁੱਦਿਆਂ, ਡਾਕ, ਤਾਰ ਵਿਭਾਗ, ਮੁਦਰਾ ਤੇ ਰੇਲਵੇ ਤਹਿਤ ਸੀਮਿਤ ਕਰਨਾ। ਪੰਜਾਬ ਤੋਂ ਬਾਹਰ ਵਸਦੇ ਸਿੱਖ ਅਲਪਸੰਖਿਅਕ ਦੀ ਸੁਰੱਖਿਆ ਕਰਨਾ। ਪੰਜਾਬ ਦੇ ਬਾਹਰ ਰਾਜਾਂ 'ਚ, ਸੂਬਿਆਂ 'ਚ ਸਿੱਖਾਂ ਦੀ ਗਿਣਤੀ ਘੱਟ ਹੈ, ਉੱਥੇ ਵਸਦੇ ਨੇ ਜੋ ਲੋਕ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਏ। ਇਹ ਮੰਗ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਕੀਤੀ ਗਈ ਤੇ ਪ੍ਰਾਂਤਾਂ ਨੂੰ ਕੇਂਦਰ ਸਰਕਾਰ ਦੇ ਕੰਟਰੋਲ ਤੋਂ ਮੁਕਤ ਕੀਤਾ ਜਾਏ, ਕਿ ਰਾਜਾਂ ਕੋਲ ਆਪਣੇ ਅਧਿਕਾਰ ਹੋਣ। ਸਰਬ ਭਾਰਤੀ ਗੁਰਦੁਆਰਾ ਐਕਟ ਲਾਗੂ ਕਰਨਾ ਤੇ ਭਾਰਤ ਵਿਚਲੇ ਸਮੁੱਚੇ ਇਤਿਹਾਸਿਕ ਗੁਰਦੁਆਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਹੇਠ ਲਿਆਉਣਾ। ਸਰਬ ਭਾਰਤੀ ਗੁਰਦੁਆਰਾ ਐਕਟ ਸਾਰੇ ਗੁਰਦੁਆਰਿਆਂ ਤੇ ਲਾਗੂ ਕਰਨਾ ਤੇ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਨੇ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਹੈ, ਉਸ ਦੇ ਅਧਿਕਾਰ ਖੇਤਰ ਹੇਠ ਲਿਆਉਣਾ। ਇਹ ਵੀ ਇੱਕ ਮੰਗ ਸੀ ਗੁਰਦੁਆਰਿਆਂ ਦੇ ਸੰਬੰਧੀ ਕਿ ਉਹਨਾਂ ਦੀ ਸਾਂਭ ਸੰਭਾਲ ਜੋ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਤਿਹਾਸਿਕ ਗੁਰਦੁਆਰਿਆਂ ਦੀ ਕਰੇਗੀ। ਅਗਲੀ ਮੰਗ ਅਨੰਦਪੁਰ ਸਾਹਿਬ ਦੇ ਮਤੇ ਦੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਪਾਕਿਸਤਾਨ ਵਿਚਲੇ ਹੋਰ ਗੁਰਦੁਆਰਿਆਂ ਦੇ ਵਿਘਨ ਰਹਿਤ ਦਰਸ਼ਨ, ਸੈਨਿਕ ਸੇਵਾਵਾਂ ਵਿੱਚ ਸਿੱਖਾਂ ਨੂੰ ਰਾਖਵਾਂ ਕਰਨ ਦੇਣ ਦੀ ਮੰਗ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਇਤਿਹਾਸਿਕ ਗੁਰਦੁਆਰੇ ਜੋ ਪਾਕਿਸਤਾਨ 'ਚ ਹਨ, ਉਹਨਾਂ ਦੇ ਬਿਨਾਂ ਰੁਕਾਵਟ ਸਿੱਖ ਸੰਗਤਾਂ ਨੂੰ ਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਜਾਏ। ਸੈਨਾ ਦੇ ਵਿੱਚ ਸਿੱਖਾਂ ਦਾ ਰਾਖਵਾਂਕਰਨ ਕੀਤਾ ਜਾਏ।
ਜੇਕਰ ਅਜੇ ਵੀ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਪ੍ਰਤੀ ਪਰਿਵਾਰ ਜ਼ਮੀਨੀ ਮਲਕੀਅਤ 17 ਏਕੜ ਤੋਂ 30 ਏਕੜ ਤੱਕ ਵਧਾਉਣ ਸੰਬੰਧੀ ਵਿਚੋਲਗੀ ਖਤਮ ਕਰਨਾ, ਪੈਦਾਵਾਰ ਦੀ ਕੀਮਤ ਦੇ ਆਧਾਰ ਤੇ ਖੇਤੀ ਉਤਪਾਦਨਾਂ ਦੀਆਂ ਕੀਮਤਾਂ ਨਿਯਤ ਕਰਨਾ, ਨਿਸ਼ਚਿਤ ਕਰਨਾ ਤੇ ਇਹ ਫੈਸਲਾ ਪ੍ਰਾਂਤ ਸਰਕਾਰਾਂ ਵੱਲੋਂ ਲਿਆ ਜਾਏਗਾ। ਭਾਵ ਕੇਂਦਰ ਦਾ ਜੋ ਕੰਟਰੋਲ ਹੈ, ਉਹ ਰਾਜਾਂ ਤੇ ਘੱਟ ਕਰਕੇ ਰਾਜ ਸਰਕਾਰਾਂ ਨੂੰ ਇਹ ਅਧਿਕਾਰ ਦਿੱਤਾ ਜਾਏ ਕਿ ਉਹ ਆਪਣੀ ਪੈਦਾਵਾਰ ਦੀ ਜੋ ਕੀਮਤ ਹੈ, ਪੰਜਾਬ ਸਰਕਾਰ ਖੁਦ ਜੋ ਹੈ ਉਹ ਨਿਸ਼ਚਿਤ ਕਰ ਸਕੇ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਸਮੁੱਚੀ ਮੂਲ ਉਦਯੋਗਿਕ ਸੰਸਥਾਵਾਂ ਲੋਕ ਵਿਭਾਗ ਦੇ ਅਧੀਨ ਲਿਆਂਦੀਆਂ ਜਾਣ। ਸਮੁੱਚੇ ਖਪਤਕਾਰ ਸੰਬੰਧੀ ਉਦਯੋਗਿਕ ਸੰਸਥਾਵਾਂ ਦਾ ਰਾਸ਼ਟਰੀਕਰਨ ਕੀਤਾ ਜਾਏ ਤੇ ਖੇਤੀ ਕਾਮਿਆਂ ਲਈ ਨਿਯਤ ਘੱਟੋ ਘੱਟ ਮਿਹਨਤਾਨਾ ਵਧਾਇਆ ਜਾਏ। ਖੇਤੀ ਕਾਮੇ ਜੋ ਖੇਤੀ ਮਜ਼ਦੂਰ ਹਨ, ਉਹਨਾਂ ਦੀ ਘੱਟ ਤੋਂ ਘੱਟ ਮਜ਼ਦੂਰੀ ਜੋ ਹੈ ਨਿਸ਼ਚਿਤ ਕੀਤੀ ਜਾਏ, ਤਾਂ ਜੋ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਜੋ ਸ਼ੋਸ਼ਣ ਨਾ ਕੀਤਾ ਜਾ ਸਕੇ। ਉਦਯੋਗਿਕ ਸੰਸਥਾਵਾਂ ਲੋਕ ਵਿਭਾਗ ਦੇ ਅਧੀਨ ਲਿਆਂਦੀਆਂ ਜਾਣ ਤੇ ਉਹਨਾਂ ਦਾ ਰਾਸ਼ਟਰੀਕਰਨ ਕੀਤਾ ਜਾਏ। ਇਸ ਚੈਨਲ ਤੇ ਪੰਜਾਬੀ, ਸਿਵਿਕਸ ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮੌਕ ਟੈਸਟ ਵੀ ਹਨ। ਮੌਕ ਟੈਸਟ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ। ਅਗਲਾ ਮੁੱਦਾ ਜਾਂ ਮੰਗ, ਉਦਯੋਗਿਕ ਸੰਸਥਾਵਾਂ ਵਿੱਚ ਮਜ਼ਦੂਰੀ ਕਰਦੇ ਕਾਮਿਆਂ ਲਈ ਜ਼ਰੂਰਤ ਅਨੁਸਾਰ ਘੱਟ ਤੋਂ ਘੱਟ ਮਿਹਨਤਾਨਾ ਨਿਸ਼ਚਿਤ ਕੀਤਾ ਜਾਏ। ਥੀਨ ਡੈਮ ਦਾ ਨਿਰਮਾਣ ਛੇਤੀ ਤੋਂ ਛੇਤੀ ਮੁਕੰਮਲ ਕਰਾਇਆ ਜਾਏ ਅਤੇ ਹੋਰ ਊਰਜਾ ਪਲਾਂਟ ਲਗਾਏ ਜਾਣ। ਖੇਤੀ ਦੇ ਨਾਲ ਨਾਲ ਉਦਯੋਗਾਂ ਵਿੱਚ ਕੰਮ ਕਰਦੇ ਮਜ਼ਦੂਰਾਂ ਦੀ ਵੀ ਘੱਟੋ ਘੱਟ ਜੋ ਹੈ ਉਹਨਾਂ ਦੀ ਮਜ਼ਦੂਰੀ ਨਿਸ਼ਚਿਤ ਕੀਤੀ ਜਾਏ। ਥੀਨ ਡੈਮ ਦਾ ਨਿਰਮਾਣ ਮੁਕੰਮਲ ਕਰਨ ਦੇ ਨਾਲ ਨਾਲ ਹੋਰ ਊਰਜਾ ਪਲਾਂਟ, ਬਿਜਲੀ ਪਲਾਂਟ ਜੋ ਲਗਾਏ ਜਾਣ, ਤਾਂ ਜੋ ਪੰਜਾਬ 'ਚ ਬਿਜਲੀ ਦੀ ਸਮੱਸਿਆ ਨੂੰ ਖਤਮ ਕੀਤਾ ਜਾ ਸਕੇ। ਕਮੈਂਟ ਬਾਕਸ 'ਚ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਪਰਮਾਣੂ ਊਰਜਾ ਤੇ ਆਧਾਰਿਤ ਪਲਾਂਟ ਲਗਾਉਣ ਦੀ ਤਜਵੀਜ਼ ਰੱਖੀ ਜਾਏ। ਚੰਡੀਗੜ੍ਹ ਪੰਜਾਬ ਨੂੰ ਮੁਕੰਮਲ ਤੌਰ ਤੇ ਦੇ ਦਿੱਤਾ ਜਾਏ। ਹਰਿਆਣਾ ਦਾ ਇਸ ਤੇ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ। ਗੁਆਂਢੀ ਰਾਜਾਂ ਜਿਵੇਂ ਕਿ ਹਿਮਾਚਲ ਪ੍ਰਦੇਸ਼, ਰਾਜਸਥਾਨ, ਹਰਿਆਣਾ ਤੇ ਦਿੱਲੀ ਵਿੱਚ ਪੰਜਾਬੀ ਭਾਸ਼ਾ ਨੂੰ ਦੂਜਾ ਦਰਜਾ ਦੇਣ ਸੰਬੰਧੀ।
ਸੋ ਮੇਨ ਮੁੱਦਾ ਜੋ ਅਨੰਦਪੁਰ ਸਾਹਿਬ ਦਾ ਸੀ, ਉਸ ਦੀਆਂ ਮੰਗਾਂ, ਜਿਸ ਵਿੱਚੋਂ ਚੰਡੀਗੜ੍ਹ ਹੈ ਮੁਕੰਮਲ ਤੌਰ ਤੇ, ਉਹ ਕਹਿੰਦੇ ਹੈ ਕਿ ਪੰਜਾਬ ਦੀ ਰਾਜਧਾਨੀ ਹੋਣੀ ਚਾਹੀਦੀ ਹੈ, ਹਰਿਆਣਾ ਦਾ ਇਸ ਤੇ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ। ਤੇ ਜਿੰਨੇ ਵੀ ਗੁਆਂਢੀ ਰਾਜ ਨੇ ਜੋ ਪੰਜਾਬ ਦੇ ਨਾਲ ਲੱਗਦੇ ਨੇ, ਹਿਮਾਚਲ ਪ੍ਰਦੇਸ਼, ਰਾਜਸਥਾਨ, ਹਰਿਆਣਾ ਤੇ ਦਿੱਲੀ, ਇੱਥੇ ਉਹ ਕਹਿੰਦੇ ਕਿ ਪੰਜਾਬੀ ਨੂੰ ਦੂਜੀ ਭਾਸ਼ਾ ਦਾ ਦਰਜਾ ਦਿੱਤਾ ਜਾਏ, ਪੰਜਾਬ 'ਚ ਮਾਤ ਭਾਸ਼ਾ ਹੈ, ਉੱਥੇ ਦੂਜੀ ਭਾਸ਼ਾ ਦਾ ਦਰਜਾ ਦਿੱਤਾ ਜਾਏ। ਸੋ ਅੱਜ ਦਾ ਵਿਸ਼ਾ ਅਨੰਦਪੁਰ ਸਾਹਿਬ ਦਾ ਮਤਾ, ਜੋ ਕਿ ਬੜਾ ਹੀ ਮਹੱਤਵਪੂਰਨ ਹੈ, ਇਸ ਦੀਆਂ ਮੰਗਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਮੌਕ ਟੈਸਟ ਤੇ ਪੰਜਾਬੀ ਹਿਸਟਰੀ, ਸਿਵਿਕਸ ਵਿਸ਼ੇ ਨਾਲ ਸੰਬੰਧਿਤ ਕਾਫੀ ਜਾਣਕਾਰੀਆਂ ਤੁਹਾਨੂੰ ਮਿਲ ਸਕਦੀਆਂ ਹਨ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰਾ ਇੱਕ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਹੈ, ਉਸ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਉੱਥੇ ਵੀ ਤੁਹਾਨੂੰ ਆਪਣੇ ਵਿਸ਼ੇ ਨਾਲ ਸੰਬੰਧਿਤ ਕਾਫੀ ਜਾਣਕਾਰੀ ਮਿਲ ਜਾਏਗੀ। ਧੰਨਵਾਦ।